ਲਿਆਲਾ ਨੂੰ ਸੁਣੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਵਾ 2 ਕਿਲੋ ਘੈਰੋਂ ਜਿਹੜੀਆਂ ਉਹ ਬਰਾਮਦ ਕੀਤੀ ਗਈ ਇੱਕ ਨਾਲ ਹੋਰ ਵੀ ਚੀਜ਼ ਜਿਹੜੀਆਂ ਉਹ ਬਰਾਮਦ ਕੀਤੀਆਂ ਗਈ ਜੀ ਇਹ ਸਾਡੇ ਜਿਹੜੇ ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲੀ ਆ ਜੁਧ ਨਸ਼ਾ ਵਿਰੁੱਧ ਉਹਦੇ ਤਹਿ ਸਾਡੇ ਮਾਨਯੋਗ ਡੀਏ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਪੂਰੀ ਸਾ ਆਪਣੇ ਸਬਡਿਵਿਜ਼ਨਾਂ ਦੇ ਵਿੱਚ ਸਾਰੀਆਂ ਦੇ ਵਿੱਚ ਇਸੇ ਸੰਬੰਧ ਚ ਕੈਸੋ ਆਪਰੇਸ਼ਨ ਚੱਲਦੇ ਆ ਮਾਂ ਜੋ ਸੀਨੀਅਰ ਅਫਸਰ ਜਿਹੜੇ ਚੰਡੀਗੜ੍ਹ ਤੋਂ ਵੀ ਇਹਦੇ ਵਿੱਚ ਇਨਵੋਲਵ ਹੁੰਦੇ ਆ ਆਣ ਕੇ ਉਹਨਾਂ ਦੀ ਰਹਿਨਮਾਈ ਛੇਠੀ ਕਰਦੇ ਆ ਪਿੱਛੇ ਵੀ ਜੰਡਿਆਲੇ ਦੇ ਵਿੱਚ ਵੀ ਕੀਤੇ ਆ ਉਸੇ ਲੜੀ ਦੇ ਵਿੱਚ ਹੀ ਸਾਡਾ ਮੇਨ ਜਿਹੜਾ ਇਹ ਸੰਦੇਸ਼ੇ ਨੂੰ ਖਤਮ ਕਰਨ ਦਾ ਜਿਹੜਾ ਤैया ਕੀਤਾ ਆ ਉਹਦੇ ਤਹਿਤ ਹੀ ਐਸ ਐਚ ਓ ਸਾਹਿਬ ਮਖਤਿਆਰ ਸਿੰਘ ਹੋਣਾ ਨੇ ਇਨਫੋਰਮੇਸ਼ਨ ਇਹਨਾਂ ਨੂੰ ਮਿਲੀ ਸੀ ਤੇ ਆਪਣੇ ਮਹਿਰਬਾਨਪੁਰੇ ਤੋਂ ਜਿਹੜੀ ਦੇਵੀਦਾਸਪੁਰੇ ਨੂੰ ਰੋਡ ਆਉਂਦੀ ਲਿੰਕ ਰੋਡ ਉਹ ਤੇ ਇਹਨਾਂ ਨੇ ਨਾਕਾ ਲਾਇਆ ਸੀ ਤੇ ਦੋ ਇਹ ਬੰਦੇ ਜਿਹੜੇ ਇਮੇ ਤੁਹਾਨੂੰ ਦੱਸਦਾ ਪਹਿਲਾਂ ਇਹ ਜਿਹੜੇ ਦੋਨੇ ਬੰਦੇ ਹੈਗੇ ਸਤਰਾਮ ਸਿੰਘ ਸਾਨੂੰ ਕੁਲਵਿੰਦਰ ਸਿੰਘ ਇਹ ਸ਼ੇਖਪੁਰ ਮੁਹੱਲੇ ਦਾ ਦੂਜਾ ਜਗਮੀਤ ਸਿੰਘ ਸਾਨੂੰ ਸਵਰਨ ਸਿੰਘ ਇਹ ਰਜਿੰਦਰ ਨਗਰ ਮਕਬੂਲਪੁਰ ਏਰੀਏ ਦਾ ਦੋਨੇ ਜਿਹੜੇ ਆ ਇਹ ਬਦਨਾਮ ਏਰੀਏ ਦੇ ਹੈਗੇ ਆ ਇਹਨਾਂ ਦੇ ਉੱਤੇ ਸਾਨੂੰ ਪਹਿਲਾਂ ਵੀ ਇੱਕ ਸ਼ੇਖਪੁਰ ਮੁਹੱਲੇ ਦੇ ਉੱਤੇ ਤਾਂ ਸਾਡਾ ਰੋਜ਼ ਕੈਸੋ ਆਪਰੇਸ਼ਨ ਚੱਲਦਾ ਹੀ ਰਹਿੰਦਾ ਇਸੇ ਸੰਬੰਧ ਵਿੱਚ ਇਹ ਦੋਨਾਂ ਨੇ ਐਕਟਵਾ ਦੇ ਉੱਤੇ ਆ ਰਹੇ ਸੀ ਤੇ ਪਹਿਲਾ ਨਾਕਾ ਤੋੜ ਕੇ ਇਹ ਭੱਜੇ ਮੁੜ ਕੇ ਇਹਨਾਂ ਨੇ ਬੜੇ ਹਿਸ਼ਿਆਰੀ ਦੇ ਨਾਲ ਜਾ ਕੇ ਇਹਨਾਂ ਨੂੰ ਕਾਬੂ ਕੀਤਾ ਕਿ ਨਸ਼ੇ ਦਾ ਸ਼ੱਕ ਹੋਣ ਦੇ ਲਈ ਇਹਨਾਂ ਨੇ ਮੈਨੂੰ ਮੌਕੇ ਤੇ ਬੁਲਾਇਆ ਤੇ ਪ੍ਰੋਪਰ ਚੈਨਲ ਅਸੀਂ ਇਹਨਾਂ ਦੀ ਜਿਹੜੀ ਹੈ ਸਰਚ ਕੀਤੀ ਆ ਦੋਨਾਂ ਦੇ ਕੋਲੋਂ 1-1 ਕਿਲੋ ਹਿਰੋਨ ਸਾਨੂੰ ਬਰਾਮਦ ਹੋਈ ਟੋਟਲ 2 ਕਿਲੋ ਹਿਰੋਨ ਤੇ ਇੱਕ ਐਕਟਿਵਾ ਸੀ ਇਹਨਾਂ ਦਾ ਦੌਰ ਕਵਰ ਕੀਤਾ ਦੱਸਿਆ ਜਾ ਰਿਹਾ ਹੈ ਕਿ ਐਕਟਿਵਾ ਜਿਹੜੀ ਆ ਪੁਲਿਸ ਦੀ ਗੱਡੀ ਦੇ ਵਿੱਚ ਵੀ ਮਾਰਨ ਦੀ ਕੋਸ਼ਿਸ਼ ਕੀਤੀ ਸੀ ਬਿਲਕੁਲ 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 ਇਹਨਾਂ ਨੇ ਬਹੁਤ ਮਤਲਬ ਇਹੋ ਜਿਹੇ ਹਰਕਤਾਂ ਕੀਤੀਆਂ ਲੇਕਿਨ ਸਾਡੀ ਪੁਲਿਸ ਦੀ ਵੀ ਕਿਸਮਤ ਵੀ ਚੰਗੀ ਸੀ ਕਿ ਇਹ ਵੀ ਬਚ ਗਏ ਇਹਨਾਂ ਤੇ ਥੋੜੀਆਂ ਸੱਟਾਂ ਵੀ ਲੱਗੀਆਂ ਡਿੱਗ ਕੇ ਜਦੋਂ ਇਹਨਾਂ ਨੇ ਇਹ ਕੰਮ ਕੀਤਾ ਤੇ ਲੇਕਿਨ ਅਸੀਂ ਸਾਡੀ ਫੋਰਸ ਨੇ ਇਹਨਾਂ ਨੂੰ ਰਾਉਂਡ ਅਪ ਕਰਕੇ ਬੜਾ ਬਹਾਦਰੀ ਵਾਲਾ ਕੰਮ ਕੀਤਾ। ਇਹਨਾਂ ਦੇ ਉੱਤੇ ਇਹਨਾਂ ਤੇ ਦੋਨਾਂ ਤੇ ਤਾਂ ਨਹੀਂ ਅਜੇ ਫਿਲਹਾਲ ਜਿਹੜੇ ਦੂਸਰੇ ਅਸੀਂ ਆ ਫੜੇ ਉਹਨਾਂ ਦੇ ਉੱਤੇ ਪਰਚੇ ਹੈਗੇ ਤਾਂ। ਇਹ ਕਿੱਥੋਂ ਨਿਕਿਆ ਆ ਰਿਹਾ ਸੀ ਤੇ ਕਿੱਥੇ ਗਾੜੀ ਇਹਨਾਂ ਨੇ ਸੇਲ ਕਰ ਲਈ ਸੀ? ਇਹ ਅਜੇ ਤਾਂ ਜਿਹੜੀ ਜਿੰਨੀ ਕਦੇ ਤੱਕ ਦੀ ਪੁੱਛਗਿੱਛ ਹੋਈ ਆ ਉਹਦੇ ਚ ਤਾਂ ਇਹ ਝੂਠ ਮਾਰਿਆ ਜਿਹੜੇ ਬੰਦਿਆਂ ਤੋਂ ਇਹ ਗੱਲ ਕਹਿ ਰਿਹਾ ਉਹ ਸਾਡੇ ਜਸਟੀਫਾਈ ਨਹੀਂ ਹੋਏ। ਇਹ ਹੁਣ ਸਾਡੀ ਪੁੱਛ ਕੇ ਚੱਲ ਰਹੀ ਹੈ ਪ੍ਰੋਪਰ ਸਾਰਾ ਕਰਕੇ ਫਿਰ ਤੁਹਾਨੂੰ ਦੱਸਾਂਗੇ ਸਾਡੇ ਕੋਲ 6 ਦਿਨ ਦੇ ਰਿਮਾਂਡ ਤੇ ਹੈ